ਦੋਸਤੋ, ਮੈਂ ਤੁਹਾਨੂੰ ਦਿਖਾ ਰਿਹਾ ਮੇਰੇ ਅੱਜ ਦੇ ਹਾਲਾਤ, ਮਾਨ ਸਰਕਾਰ ਨੇ ਕੀ ਕਰਤੇ। 1 ਕਰੋੜ 84 ਲੱਖ ਰੁਪਇਆ ਜੁਰਮਾਨਾ ਪਾਤਾ। ਕਹਿੰਦੇ ਤੂੰ ਪਿਛਲੇ 10 ਸਾਲਾਂ ਤੋਂ ਕੋਠੀ ਦੱਬੀ ਹੋਈ ਹੈ। ਯਾਰ, ਕੀ ਗੁਨਾਹ ਕਰਤਾ ਮੈਂ? ਦੇਸ਼ ਭਗਤ ਆਂ, ਦੇਸ਼ ਖਾਤਰ ਹੀ ਲੜ ਰਿਹਾ ਮੈਂ। ਇੱਕ ਕੋਠੀ ਦਾ ਕੀ, ਇਹੋ ਜਿਹੀਆਂ 100 ਕੋਠੀਆਂ ਮੇਰੇ ਵਰਗੇ ਦੇਸ਼ ਭਗਤਾਂ ਤੇ ਕੁਰਬਾਨ ਹੋਣੀਆਂ ਚਾਹੀਦੀਆਂ ਨੇ। ਮੈਂ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ, ਮਾਨ ਸਾਹਿਬ, ਤੁਹਾਡੇ ਲਈ ਤਾਂ ਮੈਂ ਕਿੰਨੀਆਂ ਵੀਡੀਓ ਬਣਾ ਕੇ ਪਾਈਆਂ ਸੀ ਕਿ ਮਾਨ ਸਾਹਿਬ ਜਦੋਂ ਐਮਪੀ ਹੁੰਦੇ ਸੀ, ਰਾਤ ਨੂੰ ਸੀਐਮ ਦੀ ਕੋਠੀ ਅੱਗੇ ਗੇੜਾ ਮਾਰਦੇ ਸੀ ਤੇ ਪ੍ਰਣ ਕਰਦੇ ਸੀ ਕਿ ਮੈਂ ਇੱਕ ਦਿਨ ਇੱਥੇ ਆਊਂਗਾ, ਸੀਐਮ ਬਣ ਕੇ ਆਊਂਗਾ। ਮੇਰੇ ਚਾਪਲੂਸੀ ਦੇ ਮੁੱਲ ਪਾ ਦਿੰਦੇ ਯਾਰ। ਅੱਜ ਮੇਰੀ ਆਹ ਇੰਨੀ ਮਹਿੰਗੀ ਕਰੋਕਰੀ ਬੇਕਾਰ ਹੋ ਗਈ, ਮੇਰੇ ਮਹਿੰਗੇ ਕਰੋੜਾਂ ਰੁਪਏ ਦੇ ਜੁੱਤੇ, ਗੱਡੀਆਂ ਸਾਰੇ ਬੇਕਾਰ ਹੋ ਗਏ। ਮੇਰੀ Z+ security ਵਿਚਾਰੀ ਗਰੀਬ, ਉਹ ਵੀ ਬੇਕਾਰ ਹੋ ਗਈ। ਮੈਨੂੰ ਮੇਰੇ ਨਾਲ ਦੇ ਕਹਿੰਦੇ ਕਿ ਭਾਜੀ, ਗਲਿਸਰੀਨ ਪਾ ਲਓ ਅੱਖਾਂ 'ਚ। ਉਹ ਮੈਂ ਕਿਹਾ ਅੱਜ ਮੈਂ ਦਿਲੋਂ ਰੋ ਰਿਹਾ, ਮੈਂ ਕੋਈ ਪਬਲਿਕ ਦੇ ਵਿੱਚ ਨਹੀਂ ਖੜਾ, ਅੱਜ ਦਿਲੋਂ ਰੋਣਾ ਆ ਰਿਹਾ ਮੈਨੂੰ। ਮੈਂ ਤਾਂ ਚਲੋ ਪਾਰਟੀ ਦੇ ਦਫ਼ਤਰ 'ਚ ਆ ਗਿਆ ਮੇਰੀ 'ਚ, ਉਰੇ ਆ ਕੇ ਖਾਣਾ ਵੀ ਖਾ ਲਿਆ। ਮੇਰੇ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ। ਅੱਧੀ ਰਾਤ ਨੂੰ ਛਾਪਾ ਮਾਰ ਕੇ ਉਹਦੀਆਂ ਕਿਤਾਬਾਂ ਪਾੜਤੀਆਂ, ਵਗਾ ਕੇ ਮਾਰੀਆਂ ਕਿਤਾਬਾਂ, ਉਹਦੇ ਖਿਡੌਣੇ ਤੋੜਤੇ। ਯਾਰ, ਅਸੀਂ ਲੋਕ ਤਾਂ ਚਲੋ ਲੋਕਾਂ ਦੀਆਂ ਭਾਵਨਾਵਾਂ ਨਾਲ ਵੀ ਖੇਡ ਲੈਂਦੇ ਹਾਂ, ਯਾਰ ਬੱਚਾ ਕਾਹਦੇ ਨਾਲ ਖੇਡੂਗਾ? ਹਾਲੇ ਤਾਂ ਮੈਂ ਉਹਨੂੰ ਸਿਖਾਇਆ ਵੀ ਨਹੀਂ ਹੈਗਾ ਕਿ ਲੋਕਾਂ ਦੀਆਂ ਭਾਵਨਾਵਾਂ ਨਾਲ ਕਿਵੇਂ ਖੇਡਣਾ। ਇੰਨਾ ਸਰਕਾਰ ਨਹੀਂ ਬੋਲਦੀ ਜਿੰਨਾ ਉਹ ਤੜਿੰਗ ਸਾਹਿਬ ਬੋਲੀ ਜਾਂਦਾ ਪ੍ਰੈਸ ਕਾਨਫਰੰਸ 'ਚ। ਕਹਿੰਦਾ ਫਿੱਟੂ ਨੇ ਕੋਠੀ ਦੱਬ ਲਈ। ਠੀਕ ਹੈ ਭਰਾਵਾ, ਕੋਠੀ ਦੱਬੀ ਹੈ, ਕਿਸੇ ਦਰਜੀ ਦੇ ਪੈਸੇ ਤਾਂ ਨਹੀਂ ਦੱਬੇ। ਆ ਮੇਰੇ ਲੱਖਾਂ ਰੁਪਏ ਦੇ ਸੂਟ ਬੇਕਾਰ ਹੋ ਗਏ। ਇਹ ਜਿਹੜੇ ਖੂਨ ਪਸੀਨੇ ਦੀ ਕਮਾਈ ਨਾਲ ਬਣਾਏ ਹੋਏ ਨੇ, ਖੂਨ ਲੋਕਾਂ ਦਾ ਤੇ ਪਸੀਨਾ ਦਰਜੀ ਦਾ। ਪਰ ਮੈਂ ਦਰਜੀ ਦੇ ਕਦੇ ਪੈਸੇ ਨਹੀਂ ਦੱਬੇ। ਇਹ ਗੱਲ ਵੱਖਰੀ ਹੈ ਕਿ ਦਰਜੀ ਨੂੰ ਇਹ ਦੱਬ ਲੈਂਦੇ ਆ।
ਅੱਜ ਸਾਰਾ ਕੁਝ ਬੇਘਰ ਕਰਤਾ। ਦਰਅਸਲ ਇਹ ਲੋਕ ਮੇਰੇ ਤੇ ਲੱਗਦੇ ਨੇ, ਇਹ ਸੋਚਦੇ ਨੇ ਕਿ ਫਿੱਟੂ ਸਾਡੇ ਤੋਂ ਅੱਗੇ ਲੰਘ ਗਿਆ ਡਰਾਮਿਆਂ ਦੇ ਵਿੱਚ। ਮੈਂ ਜਦੋਂ ਹੁਣ ਕਾਗਜ਼ ਭਰਨ ਗਿਆ ਸੀ, ਮੇਰੇ ਦਾਦਾ ਜੀ ਦੀ ਪੁਰਾਣੀ ਵੈਸਟਰ ਲੈ ਗਿਆ। ਮੈਂ ਜੁੱਤੀ ਉਹ ਪਾ ਕੇ ਗਿਆ ਜਿਹ 'ਚ ਹੋਲ ਸੀ। ਮੈਂ ਸਪੈਸ਼ਲ ਹੋਲ ਕਰਵਾਇਆ ਤੇ ਕੈਮਰੇ ਵਾਲਿਆਂ ਨੂੰ ਸਪੈਸ਼ਲ ਕਿਹਾ ਕਿ ਮੇਰੇ ਪੈਰਾਂ ਤੇ ਕੈਮਰਾ ਰੱਖਣਾ। ਇਹ ਡਰ ਗਏ ਇਹਨਾਂ ਗੱਲਾਂ ਤੋਂ ਕਿ ਫਿੱਟੂ ਹਮਦਰਦੀ ਲੈ ਗਿਆ ਲੋਕਾਂ ਦੀ। ਲੈ ਗਿਆ, ਲੈ ਗਿਆ ਸੀ ਬਈ, ਕੋਈ ਨਹੀਂ, ਚਲੋ ਹਾਲਾਤ ਨੇ ਅੱਜ ਤੁਸੀਂ ਮੈਨੂੰ ਬੇਘਰ ਕੀਤਾ। ਇਹੀ ਹੈ ਵੀ ਉੱਥੇ ਕਮਰੇ 'ਚ ਤਿੰਨੇ ਸੀ, ਉਰੇ ਦੋਵਾਂ ਨਾਲ ਕੰਮ ਚਲਾ ਲਾਂਗੇ। ਪਰ ਤੁਸੀਂ ਚੰਗਾ ਨਹੀਂ ਕੀਤਾ, ਤੁਸੀਂ ਮੇਰੇ ਬੱਚੇ ਦਾ ਫਿਊਚਰ ਖਰਾਬ ਕੀਤਾ। ਯਾਰ, ਸਾਡਾ ਕੰਮ ਤਾਂ ਲੋਕਾਂ ਦੇ ਫਿਊਚਰ ਖਰਾਬ ਕਰਨਾ ਹੈ, ਅਸੀਂ ਆਪਣੇ ਬੱਚਿਆਂ ਦੇ ਮਗਰ ਪੈ ਗਏ।